ਸੋ ਪੁਰਖ ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ, ਤੂੰ ਸਾਰਿਆਂ ਦੇ ਅੰਦਰ ਹੈ। ਜਿਵੇਂ ਗੁਰੂ ਤੇਗ ਬਹਾਦਰ ਮਹਾਰਾਜ ਦਾ ਵਚਨ ਪੜ੍ਹਦੇ ਹਾਂ, ਘਟ ਘਟ ਮੈਂ ਹਰ ਜੂ ਬਸੈ ਸੰਤਨ ਕਹਿਓ ਪੁਕਾਰ। ਤੇ ਸਰਬ ਨਿਰੰਤਰ, ਸਾਰਿਆਂ ਦੇ ਅੰਤਰ ਵੀ ਹੈ ਤੇ ਲਗਾਤਾਰ ਹੈ। ਇਹ ਨਹੀਂ ਕਿ ਅੱਜ ਹੈਗਾ ਤੇ ਕੱਲ੍ਹ ਨਹੀਂ ਹੈ, ਕੱਲ੍ਹ ਸੀ ਤੇ ਅੱਜ ਨਹੀਂ ਹੋਵੇਗਾ। ਸਾਡੇ ਅੰਦਰ ਜਿਹੜੀ ਆਤਮਾ ਹੈ, ਕਦੀ ਬੰਦਾ ਇਹ ਨਹੀਂ ਕਹਿ ਸਕਦਾ ਕੱਲ੍ਹ ਮੇਰੀ ਆਤਮਾ ਮੇਰੇ 'ਚ ਹੈਗੀ ਸੀ ਅੱਜ ਹੈ ਨਹੀਂ ਗੀ, ਜਾਂ ਅੱਜ ਹੈਗੀ ਆ ਕੱਲ੍ਹ ਪਤਾ ਨਹੀਂ ਕਿੱਥੇ ਗਈ ਹੋਈ ਸੀ। ਮਨ ਦੇ ਪਰਥਾਏ ਜ਼ਰੂਰ ਆਪਾਂ ਕਹਿ ਲੈਂਦੇ ਵੀ ਥੋੜ੍ਹੀ ਦੇਰ ਪਹਿਲਾਂ ਹਾਜ਼ਰ ਸੀ, ਹੁਣ ਪਤਾ ਨਹੀਂ ਭੈੜਾ ਕਿੱਥੇ ਚਲਾ ਗਿਆ। ਆਤਮਾ ਦੇ ਪਰਥਾਏ ਨਹੀਂ ਆਪਾਂ ਕਹਿ ਸਕਦੇ। ਸੋ ਇਸੇ ਤਰ੍ਹਾਂ ਜਿੰਨਾ ਚਿਰ ਅਸੀਂ ਜਿਉਂਦੇ ਹਾਂ, ਸਾਡੇ 'ਚੋਂ ਆਤਮਾ ਕਦੀ ਇਸ ਤਰ੍ਹਾਂ ਨਹੀਂ ਵੀ ਅੱਜ ਛੁੱਟੀ 'ਤੇ ਆ ਅੱਜ ਆ ਗਈ। ਜਿੰਨਾ ਚਿਰ ਇਹ ਸ੍ਰਿਸ਼ਟੀ ਹੈ, ਪਰਮੇਸ਼ਰ ਨਿਰੰਤਰ ਹੈ, ਲਗਾਤਾਰ ਹੈ, ਕੰਟੀਨਿਊ ਹੈ। ਇੱਦਾਂ ਨਹੀਂ ਕਿ ਉਹ ਕੱਲ੍ਹ ਹੈਗਾ ਸੀ ਅੱਜ ਨਹੀਂ ਹੈ ਤੇ ਕੱਲ੍ਹ ਨੂੰ ਫਿਰ ਨਹੀਂ ਹੋਏਗਾ। ਜਿਸ ਦਿਨ ਉਹ ਆਪਣੀ ਜੋਤ ਖਿੱਚ ਲਏਗਾ ਉਸ ਦਿਨ ਇਹ ਪਸਾਰਾ ਹੀ ਨਹੀਂ ਹੋਵੇਗਾ, ਕਹਾਣੀ ਖਤਮ ਹੈ ਫਿਰ ਤੇ। ਤਾਂ ਸਾਹਿਬ ਪਾਤਸ਼ਾਹ ਕਹਿੰਦੇ ਉਹ ਘਟ ਘਟ ਅੰਤਰ ਸਰਬ ਨਿਰੰਤਰ ਜੀ, ਕੌਣ? ਹਰ ਏਕੋ ਪੁਰਖ ਸਮਾਣਾ। ਉਹ ਇੱਕ ਕਰਤਾ ਅਕਾਲ ਪੁਰਖ ਹੀ ਸਮਾਣਾ, ਸਾਰਿਆਂ ਦੇ ਅੰਦਰ ਸਮਾਇਆ। ਠੀਕ ਹੈ, ਦੁਨੀਆ ਨੇ ਵਿਆਖਿਆ ਵੱਖਰੀ ਕੀਤੀ ਵੀ ਤੁਹਾਡਾ ਰੱਬ ਹੋਰ ਹੈ, ਸਾਡਾ ਰੱਬ ਹੋਰ ਹੈ, ਤੁਹਾਡੇ ਪਹਿਰਾਵੇ ਹੋਰ ਨੇ, ਸਾਡੇ ਪਹਿਰਾਵੇ ਹੋਰ ਨੇ। ਪਰ ਗੱਲ ਜੇ ਇਹਨੂੰ ਕਿਤੇ ਇੱਕ ਅਰਥ ਵਿੱਚ ਵੇਖਿਆ ਜਾਏ, ਪਰਮਾਤਮਾ ਤੇ ਗੋਡ is one ਕਹਿ ਦਿੰਦੇ ਸਾਰੇ, ਬ੍ਰਹਮ ਇੱਕ ਹੈ ਕਿਹਾ ਸਾਰਿਆਂ ਨੇ। ਪਰ ਜਦੋਂ ਵਿਆਖਿਆ ਕਰਨ ਲੱਗੇ ਨਾ, ਉਦੋਂ ਵਿਆਖਿਆ ਕਰਦਿਆਂ ਹੋਇਆਂ ਹਰ ਇੱਕ ਦੀ ਬਿਰਤੀ ਜਿਹੜੀ ਸੀ ਉਹ ਅਲੱਗ-ਅਲੱਗ ਹੋ ਗਈ, ਰਸਤੇ ਅਲੱਗ-ਅਲੱਗ ਚੁਣੇ ਗਏ। ਪਰ ਪਰਮੇਸ਼ਰ ਦੀ ਬਾਤ ਜਿਹੜੀ ਹੈ ਨਾ, ਖਾਸ ਕਰਕੇ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਪੜ੍ਹਦੇ ਆ ਨਾ, ਤੇ ਮਹਾਰਾਜ ਤੇ ਸਾਨੂੰ ਨਾ ਵਲ ਵਲ ਕੇ, ਜਿਵੇਂ ਇੱਕ ਸ਼ਬਦ ਕਵਾਂ, ਵਲ ਵਲ ਕੇ ਉੱਥੇ ਹੀ ਲਿਆਉਂਦੇ ਨੇ। ਜਿੰਨੀ ਬਾਣੀ ਪੜ੍ਹੋ, ਹਰ ਇੱਕ ਅੰਗ ਤੇ ਕੇਵਲ ਇੱਕ ਦੀ ਗੱਲ, ਕੇਵਲ ਬ੍ਰਹਮ ਦੀ ਗੱਲ, ਵੀ ਤੂੰ ਇਸ ਤਰ੍ਹਾਂ ਪ੍ਰਾਪਤ ਕਰ, ਇਸ ਤਰ੍ਹਾਂ ਉਹਦੇ ਨਾਲ ਜੁੜ। ਕਈ ਵਾਰ ਨਾ ਆਪਾਂ ਜਦੋਂ ਸਫ਼ਰ 'ਤੇ ਹੋਈਏ ਗੱਡੀ 'ਚ ਜਾਂ ਕਿਵੇਂ, ਆਪਾਂ GPS map ਖੋਲ੍ਹ ਲੈਂਦੇ ਹੁੰਦੇ ਹਾਂ। ਬਹੁਤ ਆਪਾਂ ਨੂੰ ਇਸ ਗੱਲ ਦਾ ਤਜਰਬਾ ਹੁੰਦਾ ਹੈ, ਆਪਾਂ ਝੱਟ ਮੈਪ ਲਾ ਲੈਂਦੇ ਹਾਂ। ਮੈਪ ਦੇ ਵਿੱਚ ਅੱਗੇ ਜਾ ਕੇ ਮੰਨ ਲਓ ਤੁਸੀਂ ਸਰਕਲ ਆ ਗਿਆ ਵੀ ਤੁਸੀਂ ਸੱਜੇ ਮੁੜਨਾ ਹੈ, ਆਪਾਂ ਧਿਆਨ ਨਹੀਂ ਗਿਆ, ਆਪਾਂ ਅੱਗੇ ਲੰਘ ਗਏ। ਉਹ ਮੈਪ ਪਤਾ ਕੀ ਕਰਦਾ, ਸਾਡੇ ਤੁਹਾਡੇ ਸਾਰਿਆਂ ਨਾਲ ਵਰਤਦਾ। ਉਹ ਮੈਪ ਉਸੇ ਵੇਲੇ ਸਾਨੂੰ ਅੱਗੇ ਫਿਰ ਨੀਲਾ ਰਾਹ ਦਿਖਾ ਦਿੰਦਾ ਵੀ ਕੋਈ ਗੱਲ ਨਹੀਂ, ਜੇ ਤੂੰ ਇੱਥੋਂ ਨਹੀਂ ਮੁੜਿਆ ਨਾ, 2 ਕਿਲੋਮੀਟਰ ਅੱਗੇ ਜਾ, ਫਿਰ ਇੱਕ ਸੜਕ ਮੁੜੇਗੀ ਤੇ ਤੂੰ ਉਸੇ ਹਾਈਵੇ 'ਤੇ ਫਿਰ ਚੜ੍ਹ ਜਾਏਗਾ। ਜੇ ਹੁਣ ਮੇਰੇ ਵਰਗਾ ਢੀਠ ਉੱਥੇ ਵੀ ਇਗਨੋਰ ਮਾਰ ਦੇ, ਉਹ ਮੈਪ ਇੰਨਾ ਜਿੱਦੀ ਹੁੰਦਾ ਨਾ, ਮੈਂ ਕਈ ਵਾਰ ਹੈਰਾਨ ਹੋ ਜਾਂਦਾ ਵੀ ਭਲਿਆ ਮੈਂ ਨਹੀਂ ਉੱਧਰ ਜਾਣਾ ਚਾਹੁੰਦਾ, ਪਰ ਉਹ ਐਡਾ ਢੀਠ ਹੈ, ਮੈਂ ਅਗਲੀ ਸੜਕ ਵੀ ਛੱਡਤੀ, ਉਹ ਫਿਰ ਛੜੱਪਾ ਮਾਰ ਕੇ ਗਾਂਹ ਹੋ ਜਾਂਦਾ ਵੀ ਕੋਈ ਗੱਲ ਨਹੀਂ, ਜੇ ਤੈਨੂੰ ਆਹ ਨਹੀਂ ਨਾ ਦਿਸਿਆ ਰਾਹ, 2-3 ਕਿਲੋਮੀਟਰ ਅੱਗੇ ਜਾ, ਉੱਥੋਂ ਫਿਰ ਇੱਕ ਸੜਕ ਮੁੜੇਗੀ ਤੇ ਤੂੰ ਫਿਰ ਘੁੰਮ ਕੇ ਉਸ ਹਾਈਵੇ 'ਤੇ ਚੜ੍ਹ ਜਾਏਗਾ। ਮੈਂ ਫਿਰ ਢੀਠ ਤੀਜੀ ਸੜਕ ਛੱਡੀ, ਉਹਨੇ ਚੌਥੀ ਥਾਂ 'ਤੇ ਫਿਰ ਛੜੱਪਾ ਮਾਰਿਆ ਵੀ ਹੁਣ ਅੱਗੋਂ ਥੋੜ੍ਹਾ ਜਿਹਾ ਘੁੰਮ ਕੇ ਜੇ ਤੂੰ ਮੁੜ ਜੇ ਨਾ, ਤੇ ਫਿਰ ਤੂੰ ਉਸ ਲਾਈਨ 'ਤੇ ਚੜ੍ਹ ਜਾਏਗਾ ਜਿੱਧਰ ਨੂੰ ਤੂੰ ਜਾਣਾ ਚਾਹੁੰਦਾ ਵਾ। ਤੇ ਮੈਨੂੰ ਇੰਝ ਲੱਗਦਾ ਵੀ ਗੁਰੂ ਕੀ ਬਾਣੀ ਵੀ ਨਾ ਸਾਨੂੰ ਵਾਰ-ਵਾਰ ਅੰਮ੍ਰਿਤ ਵੇਲੇ ਜਪਜੀ ਸਾਹਿਬ ਪੜ੍ਹੋ ਤਾਂ ਉਹਦੀ ਗੱਲ ਕਿਵੇਂ ਪਹੁੰਚ ਸਕਦੇ ਹਾਂ, ਕਿਵੇਂ ਅਭੇਦ ਹੋ ਸਕਦੇ, ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁਟੈ ਪਾਲ। ਜਾਪ ਸਾਹਿਬ ਪੜ੍ਹੋ ਤਾਂ ਉਸ ਬ੍ਰਹਮ ਦੀ ਗੱਲ, ਜਿਤੁ ਪ੍ਰਸਾਦ ਸਵਈਏ ਪੜ੍ਹੋ ਤਾਂ ਉਹਦੀ ਗੱਲ, ਚੌਪਈ ਸਾਹਿਬ ਪੜ੍ਹੋ, ਆਨੰਦ ਸਾਹਿਬ ਪੜ੍ਹੋ, ਸ਼ਾਮ ਨੂੰ ਸੋਦਰ ਦਾ ਪਾਠ ਕਰੋ, ਸੋਹਿਲਾ ਸਾਹਿਬ ਦੀ ਬਾਣੀ ਪੜ੍ਹੋ। ਮੁੜ ਮੁੜ ਕੇ ਸਤਿਗੁਰੂ ਸਾਨੂੰ ਉਸ GPS map ਤਰ੍ਹਾਂ ਇਹੀ ਸਮਝਾਈ ਜਾਂਦੇ, ਕੋਈ ਗੱਲ ਨਹੀਂ, ਜੇ ਇੱਥੋਂ ਰਾਹ ਭੁੱਲ ਗਿਆ ਅੱਗੋਂ ਰਾਹ ਫਾਲਾ, ਇੱਥੋਂ ਭੁੱਲ ਗਿਆ ਅੱਗੋਂ ਰਾਹ ਫਾਲਾ, ਤੂੰ ਮੁੜ ਸਹੀ ਕਿਸੇ ਪਾਸਿਓਂ ਚੜ੍ਹ ਜਾਏਗਾ, ਤੂੰ ਉਸ ਮਾਰਗ ਤੇ ਪਹੁੰਚ ਜਾਏਗਾ ਪਰਮੇਸ਼ਰ ਦੇ ਘਰ। ਪਰ ਹੁਣ ਗੁਰਮੁਖੋ ਚਲੋ ਇੱਕ ਛੋਟੀ ਜਿਹੀ ਗੱਲ ਹੋਰ ਹੈ। ਹੁਣ ਜਿਵੇਂ GPS ਕਈ ਵਾਰ ਆਪਾਂ ਗੱਡੀ 'ਚ ਵੀ ਲਾਇਆ ਹੁੰਦਾ ਹੈ, ਹੁਣ ਸਾਡੇ ਕੋਲ GPS system ਹੋਵੇ ਪਰ ਉਹਨੂੰ ਵੇਖਣ ਦੀ ਵੀ ਜਾਂਚ ਹੋਣੀ ਚਾਹੀਦੀ, ਉਹਨੂੰ ਫਿੱਟ ਕਰਨ ਦੀ ਇੰਸਟਾਲਮੈਂਟ ਦੀ ਵੀ ਅਕਲ ਹੋਣੀ ਚਾਹੀਦੀ, ਇਕੱਲਾ ਗੱਡੀ 'ਚ ਰੱਖ ਕੇ ਵੀ ਉਹਨੂੰ ਕੀ ਕਰਾਂਗੇ। ਸੋ ਇਸ ਤਰ੍ਹਾਂ ਬਾਣੀ ਤੇ ਸਾਡਾ ਮਾਰਗਦਰਸ਼ਨ ਕਰ ਰਹੀ ਹੈ। ਹੁਣ ਜਿਹਨੂੰ ਮੈਪ ਵੇਖਣਾ ਹੀ ਨਹੀਂ ਆਉਂਦਾ ਪਿਆ ਉਹ ਵਿਚਾਰਾ ਕੀ ਕਰੇ? ਬਾਣੀ ਤੇ ਮਾਰਗਦਰਸ਼ਨ ਕਰ ਰਹੀ ਹੈ ਨਾ, ਹਰ ਤੁਕ ਵਿੱਚ ਗੁਰੂ ਸਾਹਿਬ ਸਾਨੂੰ ਸਮਝਾਉਂਦੇ ਪਏ ਨੇ ਵੀ ਕਿਵੇਂ ਪਹੁੰਚਣਾ ਹੈ, ਕੀ ਕਰਨਾ ਹੈ, ਕਿਸ ਤਰ੍ਹਾਂ ਉਹਦੀ ਪ੍ਰਾਪਤੀ ਹੋ ਸਕਦੀ ਹੈ। ਪਰ ਥੋੜ੍ਹਾ ਜਿਹਾ ਹੁਣ ਆਪਾਂ ਨੂੰ ਵੀ ਮਿਹਨਤ ਮੁਸ਼ੱਕਤ ਕਰਨੀ ਪਏਗੀ, ਸਮਝਣਾ ਪਏਗਾ ਗੁਰੂ ਕੇ ਸ਼ਬਦ ਨੂੰ, ਗੁਰੂ ਕੇ ਉਪਦੇਸ਼ ਨੂੰ। ਤਾਂ ਸਾਹਿਬ ਪਾਤਸ਼ਾਹ ਇੱਥੇ ਇਹੀ ਗੱਲ ਜਿਹੜੀ ਉਹ ਜ਼ਿਕਰ ਕਰਕੇ ਸਮਝਾ ਰਹੇ ਕਿ ਤੂੰ ਆਪ ਹੀ ਠਾਕੁਰ ਹੈ, ਆਪ ਹੀ ਸੇਵਕ ਹੈ, ਹਰ ਏਕੋ ਪੁਰਖ ਸਮਾਣਾ। ਉਹ ਸਾਰਿਆਂ ਦੇ ਅੰਦਰ ਨਿਰੰਤਰ ਲਗਾਤਾਰ ਇੱਕ ਰਸ ਹੋ ਕਰਕੇ ਵਰਤਦਾ ਤੇ ਸਾਰਿਆਂ ਦੇ ਅੰਦਰ ਉਹ ਕਰਤਾ ਸਮਾਇਆ ਹੋਇਆ ਹੈ।